ਸਪੈਸ਼ਲ ਅਸੀਂ ਜਿਹੜੇ ਪੰਜਾਬੀਆਂ ਦਾ ਖਾਣਾ ਹੁੰਦਾ, ਆਲੂ ਵਾਲੇ ਪਰੌਂਠੇ ਤੇ ਨਾਲ ਗੁੜ ਵਾਲੀ ਚਾਹ ਲੈ ਕੇ ਬ੍ਰੇਕਫਾਸਟ ਕੀਤਾ। ਇਹ ਪਿਛਲੀ ਵਾਰੀ ਵੀ ਸਾਡੇ ਨਾਲ ਆਇਆ ਸੀ ਇਹੋ ਕੰਮ। ਇਹਦੇ ਪਹੁੰਚ ਗਏ ਜੀ ਸਵਾਗਤੀ ਗੇਟ ਤੇ ਜੀ ਆਇਆਂ ਨੂੰ। ਇਹ ਲੱਗਾ ਇੱਥੇ ਪੁਸਤਕ ਮੇਲਾ, ਫਿਰ ਇਹਦੇ ਚ ਆਉਂਦੇ ਆ। ਇਹ ਆ ਆਡੀਟੋਰੀਅਮ ਜਿਹਦੇ ਚ ਅਸੀਂ ਇੰਟਰ ਹੋ ਗਏ ਆ।
ਕਿਸੇ ਵੀ ਖਿੱਤੇ ਦੀ ਭਾਸ਼ਾ ਨਾ ਤਾਂ ਇਕੱਲੀ ਸਰਕਾਰ ਦੀ ਹੁੰਦੀ, ਨਾ ਕਿਸੇ ਵਿਭਾਗ ਦੀ ਇਕੱਲੇ ਦੀ ਹੁੰਦੀ, ਨਾ ਲੇਖਕਾਂ ਦੀ ਹੁੰਦੀ। ਇਹ ਸਾਰੇ ਲੋਕਾਂ ਦੀ ਹੁੰਦੀ ਹੈ ਤੇ ਸਾਰੇ ਵਰਗਾਂ ਦੀ ਇਹਦੇ ਵਿੱਚ ਸ਼ਮੂਲੀਅਤ ਹੋਣੀ ਚਾਹੀਦੀ ਹੈ।
ਆਇਆ ਦੂਰੋਂ ਚੱਲ ਕੇ, ਰੁਕ ਜਾ ਦਿਹਾੜੀ।
ਚਾਹ ਨਾ ਡੋਲਦੇ ਭਰਾ।
ਸਤਿ ਸ੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਕੀਰਤ ਪ੍ਰਤਾਪ ਪੰਨੂ ਤੇ ਸਵਾਗਤ ਹੈ ਮੇਰਾ ਚੈਨਲ ਝੰਗ ਦੀ ਰਾਹ ਤੇ। ਦੋਸਤੋ, ਅੱਜ ਅਸੀਂ ਸਾਡੀ ਸਭਾ ਮਾਝਾ ਜਨਵਾਦੀ ਲਿਖਾਰੀ ਸਭਾ, ਉਹਦੇ ਸਾਰੇ ਦੋਸਤ ਇਕੱਠੇ ਹੋ ਕੇ, ਮੇਰੇ ਪਿੱਛੇ ਆ ਮਨਦੀਪ ਰਾਜਨ, ਇੱਧਰ ਸਾਡੇ ਪ੍ਰਧਾਨ ਜੀ ਹਰਦਰਸ਼ਨ, ਸਾਹਮਣੇ ਨਿਸ਼ਾਨ ਸਿੰਘ ਜੀ, ਇੱਧਰ ਸਾਡੇ ਜਨਰਲ ਸਕੱਤਰ ਨੇ ਚੰਨ ਝਬਾਲ ਤੇ ਮਨਦੀਪ ਰਾਜਨ ਸਾਡੇ ਪੱਤਰਕਾਰ ਪੱਥਰ ਪਾੜ ਸਾਡੇ ਨਾਲ ਨੇ। ਅੱਜ ਅਸੀਂ ਭਾਸ਼ਾ ਵਿਭਾਗ ਦੇ ਜਾ ਰਹੇ ਹਾਂ, ਜਿਹੜਾ ਪੰਜਾਬੀ ਸਪਤਾਹ ਸ਼ੁਰੂ ਸ਼ੁਰੂ ਹੋ ਰਿਹਾ, ਉੱਥੇ ਸ਼ਿਰਕਤ ਕਰਨ।
ਸ਼ੁਰੂ ਹੋ ਰਿਹਾ।
ਤੇ ਰਸਤੇ 'ਚ ਅਸੀਂ ਬਰਨਾਲੇ ਤੋਂ ਟੱਪ ਕੇ ਤੇ ਜਿਹੜਾ ਰੋਡ ਆ ਪਟਿਆਲੇ ਵਾਲਾ, ਉਹਦੇ ਉੱਤੇ ਇੱਕ ਢਾਬੇ ਤੇ ਬੈਠੇ, ਇਹਦਾ ਨਾਂ ਸੰਗਮ ਸੰਗਮ ਢਾਬੇ ਤੇ ਔਰ ਬ੍ਰੇਕਫਾਸਟ ਕਰਨ ਲਈ ਰੁਕੇ ਆ, ਬ੍ਰੇਕਫਾਸਟ ਕਰ ਰਹੇ ਆ।
ਹਾਂ, ਸੰਗਮ ਢਾਬਾ।
ਤੇ ਇਹ ਤੋਂ ਅੱਗੇ ਜਿਹੜੀਆਂ ਮਿੱਠੀਆਂ ਪਿਆਰੀਆਂ ਸਾਂਝਾਂ ਅਸੀਂ ਤੁਹਾਡੇ ਨਾਲ ਪਾਉਂਦੇ ਜਾਵਾਂਗੇ, ਗੱਲਬਾਤ ਕਰਦੇ ਜਾਵਾਂਗੇ। ਰਸਤੇ 'ਚ ਅਸੀਂ ਬੜਾ ਹਾਸਾ ਮਜ਼ਾਕ ਕਰਦੇ ਆਏ ਤੇ ਸਪੈਸ਼ਲ ਅਸੀਂ ਜਿਹੜੇ ਪੰਜਾਬੀਆਂ ਦਾ ਖਾਣਾ ਹੁੰਦਾ, ਆਲੂ ਵਾਲੇ ਪਰੌਂਠੇ ਤੇ ਨਾਲ ਗੁੜ ਵਾਲੀ ਚਾਹ ਲੈ ਕੇ ਬ੍ਰੇਕਫਾਸਟ ਕੀਤਾ। ਦਰਸ਼ਨ ਜੀ, ਕੁਝ ਕਹੋਗੇ?
ਬਹੁਤ ਵਧੀਆ ਜੀ, ਧੰਨਵਾਦ ਸਾਰਿਆਂ ਦਾ। ਭਾਜੀ ਦੇ ਚੈਨਲ ਨੂੰ ਵੱਧ ਤੋਂ ਵੱਧ ਸਾਰੇ ਸਬਸਕ੍ਰਾਈਬ ਕਰੋ, ਕਿਉਂਕਿ ਬਹੁਤ ਵਧੀਆ ਜਾਣਕਾਰੀ ਇਹ ਦਿੰਦੇ ਨੇ। ਇਹਨਾਂ ਦੀਆਂ ਵੀਡੀਓ ਤੁਸੀਂ ਜ਼ਰੂਰ ਵੇਖਿਆ ਕਰੋ। ਧੰਨਵਾਦ ਸਾਰਿਆਂ ਦਾ।
ਬਹੁਤ ਸਾਰਾ ਸ਼ੁਕਰੀਆ ਜੀ। ਦੋਸਤੋ, ਅੱਗੇ ਵੀ ਤੁਹਾਡੇ ਨਾਲ ਨਵੀਆਂ ਨਵੀਆਂ ਸਾਂਝਾਂ ਪਾਉਂਦੇ ਜਾਵਾਂਗੇ। ਬ੍ਰੇਕਫਾਸਟ ਕਰ ਲਈਏ, ਫਿਰ ਮਿਲਦੇ ਹਾਂ। ਪਟਿਆਲੇ ਦੇ ਦਰਸ਼ਨ ਹੁੰਦੇ ਆ, ਗੱਪਸ਼ਪ ਮਾਰਨ ਚੰਨ ਝਬਾਲ ਹੋਣੀ। ਤੇ ਇਹ ਆ ਮੇਨ ਰੋਡ।
ਇਹ ਉਰੇ ਘੁੰਮ ਗਿਆ
ਅਸੀਂ ਜਸਟ ਅਜੇ ਘੁੰਮ ਕੇ ਉਤਰੇ ਹੀ ਆਏ ਨੂੰ।
ਇਹ ਹਾਈਵੇ ਬਹੁਤ
ਹਾਂ,
ਇਹ ਆਪਾਂ ਬਠਿੰਡੇ ਨੂੰ ਜਾਂਦਾ ਹੈ ਭਾਜੀ।
ਉਲਝਾਉਂਦਾ ਜੀ।
ਹੈ
ਇਹ ਬਠਿੰਡੇ ਨੂੰ ਜਾਂਦਾ ਰਾਹ।
ਇਹ ਬਠਿੰਡੇ ਨੂੰ ਜ਼ਿਆਦਾ ਉਧਰ ਨੂੰ ਪਟਿਆਲੇ ਨੂੰ ਜਾਊਂਗੇ, ਉਧਰ ਹੀ ਲਾਈਨ ਚੋਂ ਜੀ।
ਪਟਿਆਲੇ ਨੂੰ ਕਿਹਨੂੰ ਜਾਈਏ? ਉਹ ਉੱਥੋਂ ਘੁੰਮ ਕੇ
ਤੁਸੀਂ ਉਧਰਲੀ ਸਾਈਡ ਹੋਣਾ ਸੀਗਾ, ਤੁਸੀਂ ਐਂ ਨੂੰ ਹੋ ਗਏ।
ਆ ਪਿਛਲੇ ਵਾਰੀ ਆਪਾਂ ਉੱਥੋਂ ਘੁੰਮੇ ਸੀ
ਕਿਲੋਮੀਟਰ ਤੋਂ ਘੁੰਮਣਾ ਪਊਗਾ ਜੀ ਤੁਹਾਨੂੰ।
ਹੈਂ।
ਹਾਂਜੀ, ਅੱਗੇ ਪੁਲ ਤੁਹਾਨੂੰ ਬਾਅਦ।
ਚਲੋ ਉੱਥੋਂ ਘੁੰਮ ਕੇ ਨੂੰ ਜਾਵਾਂਗੇ ਪਿੱਛੇ ਨੂੰ। ਚਲੋ ਚਲੋ, ਕੋਈ ਨਹੀਂ।
ਇਹ ਪਿਛਲੀ ਵਾਰੀ ਵੀ ਸਾਡੇ ਨਾਲ ਹੋਇਆ ਸੀ ਇਹੋ ਕੰਮ, ਪਿਛਲੀ ਵਾਰੀ ਘੁੰਮ ਕੇ ਆਏ ਆ ਅਸੀਂ ਉੱਤੋਂ ਦੀ।
ਆਨੰਦ ਆ ਗਿਆ ਹੈ।
ਬਿਲਕੁਲ, ਬਹੁਤ ਸਵਾਦ ਸੀ ਖਾਣਾ। ਬ੍ਰੇਕਫਾਸਟ ਵੈਸੇ ਭੁੱਖ ਲੱਗੀ ਹੋਵੇ ਸਵਾਦ ਲੱਗਦਾ।
ਚਲੋ ਕੋਈ ਫੋਨ ਫੋਨ ਚੁੱਕਣਾ ਮਾੜਾ।
ਹੈਂ,
ਬੰਦੇ ਮੇਰੇ ਪੱਗ ਦੇ ਪਿੱਛੇ ਆ ਜਾਂਦੇ ਦੋਵੇਂ।
ਨਹੀਂ ਹੁੰਦਾ।
ਹੂੰ ਇਹ ਭਾਉ ਧਿਆਨ ਨਾਲ ਚਲਾਓ।
ਪੱਗ ਥੱਲੇ ਆਉਣ ਦੋ, ਉਹ ਹੋਰ ਕੇ ਥੱਲੇ ਨਾ ਦੇ ਦਿਓ।
ਚਲੋ
ਇਹ ਯਾਦਾਂ ਆਹ ਬਠਿੰਡੇ ਦਾ। ਹਾਂ, ਉਹ ਭੈਣ ਉਧਰ ਦੀ ਆਉਣਾ ਪੈਣਾ ਫੇਰ ਥੱਲੇ ਹੁੰਦੀ ਜਾ ਕੇ ਯਾਰ।
ਆ ਆਪਾਂ ਬਠਿੰਡੇ ਰੋਡ ਤੇ ਨਾ ਆਪਾਂ ਜਾਣਾ ਹੁਣ, ਅਸੀਂ ਥੋੜਾ ਜਿਹਾ ਰਸਤਾ ਭੁੱਲ ਗਏ।
ਤੇ ਪਿਛਲੇ ਵੀ ਇੱਦਾਂ ਆਏ ਆ।
ਚਲੋ ਖੈਰ, ਆ ਪਿਛਲੇ ਨਹੀਂ ਆਪਾਂ ਨੂੰ ਭੁਲੇਖਾ ਲੱਗਾ ਸੀ। ਚਲੋ ਜਿੱਥੇ ਜਹਾਂ ਦਾਣਾ ਤਹਾਂ ਖਾਣਾ, ਦਾ ਇੱਥੇ ਚੌਕ ਸੀ।
ਆ ਕਿਉਂ ਖੋਲਿਆ ਜੀ?
ਯਾਰ ਮੱਖੀ ਜੀ ਇੱਕ ਚੱਲ ਇਹ ਤੁਰੀ ਫਿਰਦੇ ਆ। ਮੱਖੀ ਦੇ ਇੱਧਰ ਭੇਜ ਦੇ ਤੁਸੀਂ।
ਅਸੀਂ ਪਹੁੰਚ ਗਏ ਪਟਿਆਲੇ ਭਾਸ਼ਾ ਵਿਭਾਗ ਦੇ ਦਫ਼ਤਰ ਤੇ ਹੁਣ ਅਸੀਂ ਇਹ ਆ ਭਾਸ਼ਾ ਵਿਭਾਗ ਦੀ ਜਿਹੜੀ ਇਮਾਰਤ ਆ, ਇਹਦੇ ਅੰਦਰ ਅਸੀਂ ਹੋ ਜਾਣਾ ਐਂਟਰ। ਦੋਸਤ ਮੇਰੇ ਅਸੀਂ ਮਾਝਾ ਜਨਵਾਦੀ ਲਿਖਾਰੀ ਸਭਾ ਵਾਲੇ, ਗੱਡੀ ਲਾਤੀ ਭਾਜੀ ਨਾਲ ਤੇ ਲਾ ਕੇ ਗੱਡੀ
ਆ ਜਾਓ ਭਾਜੀ, ਆ ਜਾਓ।
ਤੇ ਅਸੀਂ ਪਹੁੰਚ ਗਏ ਜੀ ਸਵਾਗਤੀ ਗੇਟ ਤੇ। ਜੀ ਆਇਆਂ ਨੂੰ। ਤੇ ਆਹ ਲਓ ਜੀ,
ਤੁਸੀਂ ਔਨ ਨਹੀਂ ਕੀਤਾ ਲੱਗਦਾ।
ਸਿੱਧੇ ਸਿੱਧੇ ਹੀ
ਓਹੋ, ਫੇਰ ਆਈਏ ਦੁਬਾਰੇ।
ਆ ਪੌਜ਼ ਆ। ਅੱਛਾ, ਨਹੀਂ, ਹੁਣ ਆਪਾਂ ਜਿੱਥੇ ਟੈਂਟ ਲੱਗਾ ਉੱਧਰ ਜਾਣਾ ਜਾਂ ਉਹ ਕਹਿੰਦਾ ਇੱਧਰ ਹੀ ਪ੍ਰੋਗਰਾਮ ਆ
ਇਹ ਆ ਪੰਜੇ ਵੀਰ ਅਸੀਂ ਜਾਣਾ ਤੇ ਆਪਾਂ ਉਧਰੋਂ ਹੀ ਗੇਟ ਤੋਂ ਇੱਧਰ ਦੀ ਵੀ ਚੱਲ ਜਾਂਦੇ,
ਹਾਂ, ਮੈਂ ਪਿਛਲੀ ਵਾਰ ਤਾਂ ਉਧਰ, ਪਿਛਲੀ ਵਾਰ ਤੇ ਭਾਈ ਉਧਰ ਹੀ,
ਹੈ।
ਪਿਛਲੀ ਵਾਰੀ ਉਧਰ ਹੀ।
ਉਹ ਕਹਿੰਦਾ ਇੱਧਰ ਹੀ ਅਹ, ਉਹਨੂੰ ਬਾਕੀ ਤੂੰ ਵੇਖ ਲੈ ਆਪਣੇ
ਕੋਈ ਨਹੀਂ ਕੋਈ ਨਹੀਂ ਕੋਈ ਚੱਕਰ ਨਹੀਂ ਗਾ,
ਨਹੀਂ ਇੱਧਰ ਨਹੀਂ ਹੈਗਾ ਨਿਸ਼ਾਨ ਸਿੰਘ ਪ੍ਰੋਗਰਾਮ, ਪ੍ਰੋਗਰਾਮ ਉਧਰ ਆ।
ਹੈ। ਫਿਰ ਉਹਨੂੰ ਪੁੱਛਿਆ ਕਿਉਂ ਨਹੀਂ ਜਿਹਨੂੰ thank you thank you ਕਹਿਣ ਡਿਆ।
ਹੂੰ, ਉਹ ਮਾਮਾ ਪਹਿਲਾਂ ਫੋਨ ਉਹਨੂੰ ਫੜਾਇਆ ਤੇ ਮੈਂ ਪੁੱਛਣਾ ਉਧਰ ਪ੍ਰੋਗਰਾਮ।
ਚਲੋ ਕੋਈ ਨਹੀਂ ਗਾ, ਚਲੇ ਜਾਂਦੇ ਆ ਉਧਰ ਚਲੇ ਜਾਂਦੇ ਆ।
ਹਾਂ,
ਤੇ
ਅਜੇ ਉੱਧਰ ਜਾਣਾ ਵਾ, ਇੱਧਰ ਨਹੀਂ ਹੈਗਾ।
ਹੂੰ
ਆਵੇ ਇੱਧਰੋਂ ਵੀ ਦਿੱਤੀ ਐਂਟਰੈਂਸ। ਪੁਸਤਕ ਮੇਲਾ ਇੱਧਰ ਲੱਗਾ ਜੀ।
ਉਹ ਤਾਂ ਕੱਲੀ ਕਿਤਾਬ ਦੀ ਹੋਣੀ ਨਾ, ਪੁਸਤਕ ਮੇਲੇ ਦੀ ਹੋਣੀ ਇਹ।
ਪੁਸਤਕ ਮੇਲਾ
ਚਲੋ ਪੁਸਤਕ ਮੇਲਾ ਵੇਖੀਏ ਹਾਂ ਪਹਿਲੋਂ ਪਹਿਲੋਂ ਉਧਰ ਐਂਟਰੀ ਕਰਾਈਏ ਆਪਣੀ।
ਇੱਧਰ ਵੀ ਐਂਟਰੀ ਹੈਗੀ ਪੁਸਤਕ ਮੇਲੇ। ਆਵੇ ਇਹਦੀ ਗੱਲ ਕਰਨ ਡੇ ਸੀ, ਇਹਦਾ ਐਡਰੈਸ ਭੇਜਿਆ ਸੀ ਤੈਨੂੰ।
ਆਹ ਆਡੀਟੋਰੀਅਮ ਇੱਧਰ ਹੀ ਆ,
ਪਤਾ ਨਹੀਂ ਮੈਨੂੰ ਤੁਹਾਡੀ ਤਰ੍ਹਾਂ ਆ।
ਇੱਧਰ ਹੀ ਸਾਡੇ ਤਰ੍ਹਾਂ ਹੀ ਆ ਇਹ।
ਫਿਰ ਆਹ ਵੇਖੋ ਲਾਇਆ ਆਪਾਂ ਓਪਨਿੰਗ ਇੱਥੇ ਥੋੜਾ ਕਰ ਦਿੰਦਾ ਹੋਇਆ।
ਹੂੰ
ਆਇਆ ਨਿਸ਼ਾਨ।
ਇਹ ਲੱਗਾ ਇੱਥੇ ਪੁਸਤਕ ਮੇਲਾ, ਫਿਰ ਇਹਦੇ ਚ ਆਉਂਦੇ ਆ। ਇਹ ਆ ਆਡੀਟੋਰੀਅਮ ਜਿਹਦੇ ਚ ਅਸੀਂ ਇੰਟਰ ਹੋ ਗਏ ਆ। ਫਿਰ ਪਾਉਂਦੇ ਅਗਲੀ ਸਾਂਝ ਤੁਹਾਡੇ ਨਾਲ।
ਕੰਮ ਬੋਰਡ ਦੇ ਨਾ ਹੋਣ ਕਰਕੇ ਉਹ ਅਸੀਂ ਕਰ ਸਕੇ। ਇਸੇ ਤਰ੍ਹਾਂ ਜ਼ਿਲ੍ਹਾ ਭਾਸ਼ਾ ਕਮੇਟੀਆਂ, ਕਿਉਂਕਿ ਭਾਸ਼ਾ ਕਿਸੇ ਵੀ ਖਿੱਤੇ ਦੀ ਭਾਸ਼ਾ ਨਾ ਤਾਂ ਇਕੱਲੀ ਸਰਕਾਰ ਦੀ ਹੁੰਦੀ, ਨਾ ਕਿਸੇ ਵਿਭਾਗ ਦੀ ਇਕੱਲੇ ਦੀ ਹੁੰਦੀ, ਨਾ ਲੇਖਕਾਂ ਦੀ ਹੁੰਦੀ, ਇਹ ਸਾਰੇ ਲੋਕਾਂ ਦੀ ਹੁੰਦੀ ਹੈ ਤੇ ਸਾਰੇ ਵਰਗਾਂ ਦੀ ਇਹਦੇ ਵਿੱਚ ਸ਼ਮੂਲੀਅਤ ਹੋਣੀ ਚਾਹੀਦੀ ਹੈ। ਉਹਦੇ ਲਈ ਸਾਡੀਆਂ ਜ਼ਿਲ੍ਹੇ ਕਮੇਟੀਆਂ ਦਾ ਆਪਣਾ ਇੱਕ ਮਹੱਤਵ ਆ। ਉਹ ਜ਼ਿਲ੍ਹਾ ਕਮੇਟੀਆਂ ਵੀ ਬਹੁਤ ਸਾਲਾਂ ਤੋਂ ਨਹੀਂ ਹਨ ਤੇ ਉਹ ਵੀ ਅਸੀਂ ਆਪਣੇ ਜ਼ਿਲ੍ਹਾ ਅਫਸਰਾਂ ਤੋਂ ਜ਼ਿਲ੍ਹੇ 'ਚ ਕੰਮ ਕਰਦੇ ਪੱਤਰਕਾਰਾਂ ਦੀਆਂ, ਪੰਜਾਬੀ ਪੱਤਰਕਾਰਾਂ ਦੀਆਂ, ਲੇਖਕਾਂ ਦੀਆਂ ਸੂਚੀਆਂ ਸਰਕਾਰ ਨੂੰ ਭੇਜ ਦਿੱਤੀਆਂ ਕਿ ਭਾਈ ਸਾਡੀਆਂ ਜ਼ਿਲ੍ਹਾ ਕਮੇਟੀਆਂ ਬਣਾ ਦਿਓ। ਜਿਵੇਂ ਸਰਕਾਰੀ ਕੰਮਾਂ 'ਚ ਢਿੱਲ ਮੱਠ ਹੋਣਾ ਤੇ।
ਵਗਦੀ ਏ ਰਾਵੀ ਮੁੜ ਰਸਤਾ ਪਹਾੜੀ, ਆਇਆ ਦੂਰੋਂ ਚੱਲ ਕੇ, ਆਇਆ ਦੂਰੋਂ ਚੱਲ ਕੇ, ਰੁਕ ਜਾ ਦਿਹਾੜੀ। ਵਗਦੀ ਏ ਰਾਵੀ ਮੁੜ ਰਸਤਾ ਪਹਾੜੀ, ਵਗਦੀ ਏ ਰਾਵੀ ਮੁੜ ਰਸਤਾ ਪਹਾੜੀ। ਵਗਦੀ ਏ ਰਾਵੀ ਉੱਤੇ ਉੱਡਦੇ ਪਰਿੰਦੇ, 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 ਵਗਦੀ ਏ ਰਾਵੀ, ਵਗਦੀ ਏ ਰਾਵੀ, ਵਗਦੀ ਏ ਰਾਵੀ, ਵਗਦੀ ਏ ਰਾਵੀ।
ਦੋਸਤੋ, ਪ੍ਰੋਗਰਾਮ ਵੇਖ ਕੇ ਭਾਸ਼ਾ ਵਿਭਾਗ ਦਾ, ਤੇ ਆਹ ਭਾਸ਼ਾ ਵਿਭਾਗ ਦੀ ਬਿਲਡਿੰਗ ਆ ਮੇਰੇ ਪਿੱਛੇ।
ਸਤਿ ਸ਼੍ਰੀ ਅਕਾਲ ਦੋਸਤੋ।
ਪਿੱਪਲਾਂ ਦਾ ਮੈਂ ਸ਼ੌਕੀਨ ਆ, ਪਿੱਪਲ ਦਾ ਦਰਖਤ ਦੇਖ ਸਕਦੇ ਭਾਸ਼ਾ ਵਿਭਾਗ ਦੇ ਵਿਹੜੇ 'ਚ। ਤੇ ਅਸੀਂ ਹੁਣ ਆਪਣੇ ਸਾਰੇ ਦੋਸਤਾਂ ਦੇ ਨਾਲ ਚੱਲੇ ਆ ਵਾਪਸ ਅੰਮ੍ਰਿਤਸਰ ਨੂੰ।
ਧੰਨਵਾਦ ਸਾਥੀਓ।
ਮਝੈਲਾਂ ਦਾ ਟੋਲਾ ਸਾਰਾ। ਤੇ ਆਹ ਅਸੀਂ ਦੋ ਨਾਵਲ ਖਰੀਦੇ ਆ, ਸਰਦਾਰ ਬਲਦੇਵ ਸਿੰਘ ਸੜਕਨਾਮਾ ਹੋਣਾਂ ਦੇ, ਨਲੂਏ ਸਰਦਾਰ ਬਾਝੋਂ, ਤੇ ਇੱਕ ਹੈਗਾ ਪੰਜਵਾਂ ਸਾਹਿਬਜ਼ਾਦਾ। ਇਹ ਸਾਨੂੰ ਮਿਲੇ ਇੱਥੋਂ ਬੁੱਕ ਸਟਾਲ ਤੋਂ ਤੇ ਲੈ ਕੇ, ਤੇ ਹੁਣ ਸਾਡੀ ਆ ਰਵਾਨਗੀ ਦੋਸਤੋ। ਆ ਜਾਓ, ਇੱਕ ਅੱਧੀ ਸਾਂਝ ਰਾਹ 'ਚ ਵੀ ਪਾਉਂਦੇ ਹੋਰ।